ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਕਮੀਜ਼ ਤੇ ਲੈਸ ਲਗਾਉਣ ਦਾ ਸਭ ਤੋਂ ਆਸਾਨ ਜਿਹਾ ਤਰੀਕਾ, ਕਿੱਦਾਂ ਤੁਸੀਂ ਕਮੀਜ਼ ਨੂੰ ਇੱਕ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ, ਪ੍ਰਿੰਟ ਸ਼ਰਟ ਨੂੰ ਆਪਦੀ ਨੂੰ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਮਿਣ ਲੈਣੀ ਆ। ਇਹ ਆਪਾਂ ਲੈਤੀ ਆ ਬਰੀਕ ਲੈਸ, ਦੋ ਪ੍ਰਕਾਰ ਦੀ ਆਪਾਂ ਲੈਸ ਲਗਾਵਾਂਗੇ। ਇਹਦਾ ਲੈਸ ਦਾ ਆਪਾਂ ਸਿੱਧਾ ਪਾਸਾ ਨੀਚੇ, ਪੁੱਠਾ ਪਾਸਾ ਉੱਪਰ ਕਰਾਂਗੇ। ਆਪਾਂ ਤੁਹਾਨੂੰ ਲਗਾ ਕੇ ਦਿਖਾਉਂਦੇ ਆਂਗੇ। ਲੈਂਥ ਮਿਣ ਕੇ ਕਮੀਜ਼ ਦੀ ਲੈਸ ਦਾ ਸਿੱਧਾ ਪਾਸਾ ਨੀਚੇ ਰੱਖ ਕੇ ਪੁੱਠਾ ਪਾਸਾ ਉੱਤੇ ਰੱਖ ਕੇ ਆਪਾਂ ਨੇ ਸਿਲਾਈ ਲਗਾ ਦੇਣੀ ਹੈਗੀ। ਵੀਡੀਓ ਦੇ ਨਾਲ ਨਾਲ ਤੁਸੀਂ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਲੈਸ ਦਾ ਡਿਜ਼ਾਈਨ ਕਿੰਨਾ ਜ਼ਿਆਦਾ ਸੋਹਣਾ ਬਣਦਾ, ਕਿਸੇ ਵੀ ਮੇਰੀ ਭੈਣ ਨੂੰ ਚਾਹੇ ਘੱਟ ਤੋਂ ਘੱਟ ਸਿਲਾਈ ਆਉਂਦੀ ਆ, ਉਹ ਵੀ ਆਰਾਮ ਨਾਲ ਆਪਣੀ ਸ਼ਰਟ ਘਰੇ ਤਿਆਰ ਕਰਕੇ ਪਾ ਸਕਦੀ ਹੈਗੀ। ਲੈਸ ਖਿੱਚ ਕੇ ਨਹੀਂ ਲਗਾਉਣੀ ਹੈਗੀ, ਬਿਲਕੁਲ ਢਿੱਲੀ ਰੱਖ ਕੇ ਲੈਸ ਲਗਾਇਓ, ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਆਊਗੀ ਲੈਸ ਦੀ। ਪਲੀਜ਼ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈਗੀ। ਹੁਣ ਆਪਾਂ ਇਹਨੂੰ ਫੋਲਡ ਕਰਕੇ ਨੀਚੇ ਨੂੰ ਉੱਤੇ ਇੱਕ ਸਿਲਾਈ ਨਾਲ ਆਪਾਂ ਇਹਨੂੰ ਦੱਬ ਦੇਣਾਗਾ ਸੀਣ ਨੂੰ। ਫਿਨਿਸ਼ਿੰਗ ਦੇਖਿਓ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਆਉਣੀ ਹੈ ਲੈਸ ਦੀ। ਆਪਾਂ ਇਹਨੂੰ ਪ੍ਰੈਸ ਨਹੀਂ ਕੀਤੀ, ਤੁਸੀਂ ਪ੍ਰੈਸ ਨਾਲ ਵੀ ਕਰ ਸਕਦੇ ਹੋ ਜੇ ਤੁਹਾਡੇ ਤੋਂ ਨਹੀਂ ਇੱਦਾਂ ਫਿਨਿਸ਼ਿੰਗ ਆਉਂਦੀ। ਆਪਾਂ ਇੱਦਾਂ ਹੀ ਸਿਲਾਈ ਨਾਲ ਹੀ ਇਹਦੀ ਫਿਨਿਸ਼ਿੰਗ ਲੈ ਆਂਦੀ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਲਾਵਾਂਗੇ ਇਹਦੇ 'ਤੇ ਸੈਕੰਡ ਲੇਅਰ, ਉਹ ਆਪਾਂ 2 ਇੰਚ 'ਤੇ ਲਾਵਾਂਗੇ। 2 ਇੰਚ 'ਤੇ ਆਪਾਂ ਨਾਪ ਲੈਣੀ ਆ ਸਾਰੀ, ਚੰਗੀ ਤਰ੍ਹਾਂ ਪ੍ਰੋਪਰ ਨਾਪ ਕੇ ਲੈਸ ਲਗਾਇਓ, ਕਿਉਂਕਿ ਲੈਸ ਵਿੰਗੀ ਨਹੀਂ ਲੱਗਣੀ ਚਾਹੀਦੀ, ਫਿਰ ਫਿਨਿਸ਼ਿੰਗ ਨਹੀਂ ਆਉਣੀ ਬਿਲਕੁਲ। ਇਹਨੂੰ ਆਪਾਂ ਜੜਾਊ ਲੈਸ ਦੀ ਤਰ੍ਹਾਂ ਵੀ ਲਾ ਸਕਦੇ ਹਾਂ, ਪਰ ਆਪਾਂ ਉੱਪਰ ਰੱਖ ਕੇ ਲੈਸ ਲਗਾਵਾਂਗੇ। ਇਹ 2 ਇੰਚ 'ਤੇ ਲਗਾਉਣੀ ਆ, ਬਿਲਕੁਲ ਸਿੱਧੀ ਰੱਖ ਕੇ। ਤੁਸੀਂ ਪਹਿਲਾਂ 2 ਇੰਚ 'ਤੇ ਲਾਈਨ ਲਗਾ ਲਿਓ, ਉਸ ਤੋਂ ਬਾਅਦ ਉੱਪਰ ਰੱਖ ਕੇ ਲੈਸ ਲਗਾਉਣੀ ਹੈਗੀ। ਗੈਪ ਤੁਸੀਂ ਆਪਦੀ ਚੁਆਇਸ ਮੁਤਾਬਕ ਵਧਾ ਘਟਾ ਵੀ ਸਕਦੇ ਹੋ, 2 ਵੀ ਕਰ ਸਕਦੇ ਹੋ, 2.5 ਵੀ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੋਊਗੀ, ਪਰ ਆਪਾਂ 2 ਇੰਚ 'ਤੇ ਲਾਈ ਹੈਗੀ। ਦੇਖ ਸਕਦੇ ਹੋ ਤੁਸੀਂ ਲੈਸ ਲਗਾਈ ਹੋਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈਗੀ। ਦੋ ਲੇਅਰਾਂ ਆਪਣੀਆਂ ਲੱਗ ਚੁੱਕੀਆਂ ਨੇ ਲੈਸ ਦੀਆਂ। ਨੀਚੇ ਜੋ ਆਪਾਂ ਕੱਪੜਾ ਫੋਲਡ ਕੀਤਾ ਉਹਨੂੰ ਆਪਾਂ ਵਿੱਚ ਤਰਪਾਈ ਕਰ ਦਾਂਗੇ। ਜਿਹੜੀ ਆਪਾਂ ਤੀਜੀ ਲੇਅਰ ਲਾਉਣੀ ਆ, ਇਹ ਵੀ ਆਪਾਂ 2 ਇੰਚ 'ਤੇ ਲਾਵਾਂਗੇ। ਇੱਕੋ ਜਿਹਾ ਗੈਪ ਰੱਖਾਂਗੇ ਆਪਾਂ ਸਾਰੀਆਂ ਲੇਅਰਾਂ 'ਚ। ਇਹ ਵੀ ਆਪਾਂ ਬਰੀਕ ਲੇਅਰ ਲਾਉਣੀ ਹੈਗੀ। ਇਹਦਾ ਵੀ ਆਪਾਂ ਸਿੱਧਾ ਪਾਸਾ ਨੀਚੇ ਰੱਖਾਂਗੇ ਅਤੇ ਜਿਹੜਾ ਪੁੱਠਾ ਪਾਸਾ ਹੋਊਗਾ ਲੈਸ ਦਾ ਉਹ ਉੱਪਰ ਰੱਖ ਕੇ ਸਿਲਾਈ ਲਾਵਾਂਗੇ, ਕਿਉਂਕਿ ਜਦੋਂ ਆਪਾਂ ਦੂਸਰੇ ਪਾਸੇ ਨੂੰ ਫੋਲਡ ਕਰਾਂਗੇ ਸਿੱਧਾ ਪਾਸਾ ਐਟੋਮੈਟਿਕ ਉੱਪਰ ਆ ਜਾਣਾਗਾ ਜਦੋਂ ਆਪਾਂ ਇਹਦੀ ਸਿਲਾਈ ਦੱਬਾਂਗੇ ਲੈਸ ਦੀ।
ਸੋਹਣੇ ਸੋਹਣੇ ਸੂਟ ਦੇਖਣ ਲਈ, ਹਰ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋਗੇ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇੱਦਾਂ ਆਪਾਂ ਲੈਸ ਨੂੰ ਦੂਸਰੇ ਲੋਟ ਫੋਲਡ ਕਰਕੇ ਸਿੱਧਾ ਪਾਸਾ ਉੱਪਰ ਲਿਆ ਕੇ ਉੱਪਰ ਆਪਾਂ ਸਿਲਾਈ ਇਹਦੀ ਦੱਬ ਦੇਣੀ ਆਗੀ ਇੱਕ ਸੀਣ ਲਾ ਕੇ। ਬਿਲਕੁਲ ਸੀਣ ਬਿਲਕੁਲ ਨਾਲ ਨਾਲ ਲਾਉਣੀ ਆ, ਪੈਰ ਦਾ ਗੈਪ ਨਹੀਂ ਰੱਖਣਾ ਹੈਗਾ, ਫਿਰ ਫਿਨਿਸ਼ਿੰਗ ਨਹੀਂ ਆਉਣੀ ਹੈਗੀ। ਬਿਲਕੁਲ ਨਾਲ ਨਾਲ ਲਾ ਕੇ ਸਿਲਾਈ ਲਾ ਕੇ ਆਪਾਂ ਨੇ ਫਿਨਿਸ਼ਿੰਗ ਲੈ ਕੇ ਆਉਣੀ ਆ। ਸੀਣ ਦਾ ਜਿਹੜੀ ਆਪਾਂ ਸਿਲਾਈ ਲਾਵਾਂਗੇ, ਇਹਦਾ ਖਿਆਲ ਰੱਖਣਾ ਵੀ ਇਹ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ। ਤਿੰਨ ਲੇਅਰਾਂ ਆਪਾਂ ਲਾਉਣੀਆਂ ਸੀਗੀਆਂ ਲੈਸ ਦੀਆਂ, ਦੋ ਬਰੀਕ, ਇੱਕ ਚੌੜੀ ਲੇਅਰ, ਉਹ ਆਪਣੀਆਂ ਲੱਗ ਚੁੱਕੀਆਂ ਨੇ, ਦੇਖ ਸਕਦੇ ਹੋਗੇ ਤੁਸੀਂ। ਬਹੁਤ ਜ਼ਿਆਦਾ ਸੋਹਣੀ ਬਣ ਕੇ ਆਪਣਾ ਸੂਟ ਤਿਆਰ ਹੋ ਜਾਣਾਗਾ। ਬਿਲਕੁਲ ਸਸਤਾ ਜਿਹਾ ਸੂਟ ਆ ਇਹ। ਲੈਸ ਲਗਾਉਣ ਨਾਲ ਇਹਦੀ ਲੁੱਕ ਵੱਖਰੀ ਜਿਹੀ ਆ ਜਾਣੀ ਆ ਕੁਛ। ਆਰਾਮ ਨਾਲ ਤੁਸੀਂ ਘਰੇ ਤਿਆਰ ਕਰ ਸਕਦੇ ਹੋਗੇ ਇਹ ਸੂਟ। ਐਦਾਂ ਕੋਈ ਵੱਡਾ ਕੰਮ ਨਹੀਂ ਹੈਗਾ ਇਹਦਾ ਲੈਸ ਲਗਾਉਣ ਦਾ ਵੀ ਸਾਤੋਂ ਲੱਗਣੀ ਨਹੀਂ, ਸਾਨੂੰ ਸਮਝ ਨਹੀਂ ਆਉਣੀ ਹੈਗੀ। ਬਿਲਕੁਲ ਆਪਾਂ ਆਸਾਨ ਜਿਹੇ ਤਰੀਕੇ ਨਾਲ ਤੁਹਾਨੂੰ ਲੈਸ ਲਗਾਉਣੀ ਦੱਸੀ ਆ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਈ ਆ ਸੂਟ ਦੀ। ਬਾਹਾਂ ਆਪਾਂ ਇਹਦੀਆਂ ਪਹਿਲਾਂ ਹੀ ਤਿਆਰ ਕਰਕੇ ਲਗਾ ਚੁੱਕੇ ਆਂਗੇ, ਉਹ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਹੁਣ। ਦੇਖ ਸਕਦੇ ਹੋ ਤੁਸੀਂ, ਆਹ ਇਹਦਾ ਘੇਰਾ ਬਣ ਕੇ ਤਿਆਰ ਹੋ ਗਿਆ ਹੈਗਾ ਸੂਟ ਦਾ। ਤਿੰਨ ਲੇਅਰਾਂ ਆਪਾਂ ਲਗਾ ਦਿੱਤੀਆਂ ਨੇ ਲੈਸ ਦੀਆਂ। ਤੇ ਆਹ ਵਾਲੀਆਂ ਦਾ ਸੇਮ ਡਿਜ਼ਾਈਨ ਆਪਾਂ ਨੇ ਬਾਹਾਂ ਤੇ ਪਾਇਆ। ਬਾਟਮ ਵਰਕ ਵਾਲਾ ਸੂਟ ਆ, ਇਹਦੇ ਨਾਲ ਵਾਈਟ ਕਲਰ ਦਾ ਬਾਟਮ ਤੇ ਵਰਕ ਕੀਤਾ ਹੋਇਆ, ਵਾਈਟ ਕਲਰ ਦੀ।